ਇੱਕ ਵਾਰ ਫਿਰ ਤੋਂ ਵਿਰੋਧੀਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲਲਕਾਰਿਆ ਗਿਆ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹਰ ਵਾਰ ਲੋਕਾਂ ਨੂੰ ਲੋਲੀਪੌਪ ਦੇ ਕੇ ਗੁੰਮਰਾਹ ਕੀਤਾ ਜਾਂਦਾ ਹੈ, ਤੇ ਜਿਸ ਨੂੰ ਲੈ ਕੇ ਭਾਜਪਾ ਤੇ ਬਾਕੀ ਵਿਰੋਧੀ ਪਾਰਟੀਆਂ ਨੂੰ ਲੈ ਕੇ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਾਰੇ ਜਿਹੜੇ ਕਿ ਲੀਡਰ ਨੇ ਉਹ ਇਮਾਨਦਾਰ ਨੇ, ਤੇ ਉੱਥੇ ਹੀ ਕੇਜਰੀਵਾਲ ਦੇ ਵੱਲੋਂ ਜਿਹੜਾ ਕਿ ਆਪਣੇ ਹੱਕ ਸੱਚ ਦੀ ਲੜਾਈ ਹਮੇਸ਼ਾ ਹੀ ਲੜੀ ਹੈ, ਤੇ ਦੂਜੇ ਪਾਸੇ ਸਰਕਾਰੀ ਨੌਕਰੀਆਂ ਅਸੀਂ ਪੰਜਾਬ ਦੇ ਵਿੱਚ ਦਿੱਤੀਆਂ ਨੇ ਤੇ ਉਹ ਅਗਲੀਆਂ ਜਿਹੜੀਆਂ ਹੋਰ ਨੌਕਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਦਵਾਂਗੇ। ਤੇ ਪੰਜਾਬ ਦੇ ਲੋਕਾਂ ਦਾ ਹਮੇਸ਼ਾ ਉੱਥੇ ਹੀ ਭਲਾ ਸੋਚਿਆ, ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਭਾਜਪਾ ਉੱਥੇ ਹੀ ਕਈ ਹੋਰ ਵਿਰੋਧੀਆਂ ਨੂੰ ਲੈ ਕੇ ਫਿਰ ਤੋਂ ਤਿੱਖਾ ਨਿਸ਼ਾਨਾ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਾਧਿਆ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੀਐਮ ਮਾਨ ਦਾ ਹੋਰ ਕੀ ਕਹਿਣਾ।
पहले तो ये बता दो, पंजाबी में बोलूं या हिंदी में बोलूं या हिंदी और पंजाबी दोनों में बोलूं? ਪੰਜਾਬੀ ਬੋਲ ਪਾਂ, ਚਲੋ ਵਿੱਚ ਹਿੰਦੀ ਵੀ ਬੋਲ ਪਾਂ, ਕੋਈ ਗੱਲ, ਕਿਉਂਕਿ ਪਿਹੋਵਾ ਜਿਹੜਾ ਕਸਬਾ ਹੈ ਬਿਲਕੁਲ ਪੰਜਾਬ ਦੇ ਨਾਲ ਲੱਗਦਾ ਹੈ। ਅਸੀਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਦੇਵੀਗੜ੍ਹ ਬਿਲਕੁਲ ਨਾਲ ਹੈ, ਗੂਲਾ ਚੀਕਾ ਦੇ ਨਾਲ, ਫਿਰ ਸਾਡੇ ਪਿੰਡ ਆ ਜਾਂਦੇ ਪੰਜਾਬ ਦੇ। ਅਸੀਂ ਸਾਡੇ ਦੁੱਖ ਸੁੱਖ ਸਾਂਝੇ ਨੇ, ਸਾਡੀਆਂ ਫਸਲਾਂ, ਸਾਡੀਆਂ ਮੁਸੀਬਤਾਂ, ਸਾਡੀਆਂ ਮੁਸ਼ਕਲਾਂ ਸਾਂਝੀਆਂ ਨੇ, ਰਿਸ਼ਤੇਦਾਰੀਆਂ ਨੇ। ਇਸ ਕਰਕੇ ਜ਼ਿਆਦਾ ਬੋਲਣ ਦੀ ਲੋੜ ਨਹੀਂ ਪੈਣੀ ਮੈਨੂੰ। ਪਰ ਇੱਕ ਗੱਲ ਮੈਂ ਤੁਹਾਨੂੰ ਅੱਜ ਕਹਿਣ ਆਇਆ ਕਿ ਜੇ ਨੀਅਤ ਸਾਫ਼ ਹੋਵੇ ਤਾਂ ਬਹੁਤ ਕੁਝ ਹੋ ਸਕਦਾ ਹੈ। ਜੇ ਲੀਡਰਾਂ ਦੀ ਨੀਅਤ ਸਾਫ਼ ਹੋਵੇ ਤਾਂ ਬਹੁਤ ਕੁਝ ਹੋ ਸਕਦਾ ਹੈ। ਤੁਸੀਂ ਆਪਣੇ ਦੋਸਤਾਂ ਨੂੰ, ਪਟਿਆਲੇ ਰਹਿੰਦੇ ਹੋਣੇ, ਦੇਵੀਗੜ੍ਹ ਰਹਿੰਦੇ ਹੋਣੇ, ਘੜਾਮ ਰਹਿੰਦੇ ਹੋਣੇ, ਸਨੌਰ ਰਹਿੰਦੇ ਹੋਣੇ, ਘਨੌਰ ਰਹਿੰਦੇ ਹੋਣੇ, ਸ਼ੰਭੂ ਰਹਿੰਦੇ ਹੋਣੇ, ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਓ, ਅੱਜ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ ਪੰਜਾਬ 'ਚ, ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਰਿਸ਼ਵਤ ਤੋਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤਰਤਾਲੀ ਹਜ਼ਾਰ। ਔਰ ਕਿਸੇ ਦਾ ਇੱਕ ਰੁਪਈਆ ਲੱਗਿਆ ਹੋਵੇ ਮੈਨੂੰ ਦੱਸ ਦਿਓ ਕਿਰਪਾ ਕਰਕੇ ਕਿ ਇੱਕ ਰੁਪਈਆ ਲੱਗ ਗਿਆ ਜਾਂ ਚਾਹ ਪੀ ਲਈ, ਦੋ ਰੁਪਈਆਂ ਦਾ ਚਾਹ ਦਾ ਕੱਪ ਪੀ ਲਿਆ ਕਿਸੇ ਐਮਐਲਏ ਨੇ ਜਾਂ ਮੰਤਰੀ ਨੇ ਨੌਕਰੀ ਦਿਵਾਉਣ ਬਦਲੇ, ਦੋ ਰੁਪਈਆਂ ਦਾ। ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਕਿਉਂਕਿ ਬੱਚਿਆਂ ਨੇ ਪੇਪਰ ਦਿੱਤੇ, ਜਿਹੜੇ ਮੈਰਿਟ 'ਚ ਆ ਗਏ ਅਸੀਂ ਬੁਲਾ ਲਏ। ਹਜੇ ਹੋਰ ਬਹੁਤ ਸਾਰੀਆਂ ਨੌਕਰੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ। ਤੇ ਇੱਥੇ ਹਰਿਆਣੇ 'ਚ ਮੈਂ ਪਤਾ ਕੀਤਾ, ਖੱਟਰ ਸਾਹਿਬ ਕਹਿੰਦੇ ਯੂਕਰੇਨ ਚਲੇ ਜਾਓ, ਉੱਥੇ ਫੌਜ 'ਚ ਭਰਤੀ ਹੋ ਜਾਓ। ਲੈ ਦੱਸ, ਅਸੀਂ ਯੂਕਰੇਨ 'ਚੋਂ ਕੱਢੀ ਜਾਂਦੇ ਹਾਂ ਆਪਣੇ ਬੱਚਿਆਂ ਨੂੰ, ਹਰਿਆਣੇ ਵਾਲੇ ਕਹਿੰਦੇ ਉੱਥੇ ਜਾ ਕੇ ਨੌਕਰੀਆਂ ਕਰ ਲਓ, ਸਾਡੇ ਤੋਂ ਦਿੱਤੀ ਨਹੀਂ ਜਾਂਦੀ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਇਹ ਗੱਲ ਕਹਿਣਾ?
ਇਹ ਸਾਡੇ ਲੀਡਰ ਨੇ ਕਿ ਸਾਡੇ ਬੱਚਿਆਂ ਨੂੰ ਕਹਿ ਰਹੇ ਨੇ ਤੁਸੀਂ ਜਾ ਕੇ ਉੱਥੋਂ ਦੀ ਫੌਜ 'ਚ ਭਰਤੀ ਹੋ ਜਾਓ ਜਿੱਥੇ ਲੜਾਈ ਲੱਗੀ ਹੋਈ ਹੈ। ਦੱਸ, ਇਹ ਬਹੁਤ ਫਰਕ ਹੈ ਜੀ, ਨੀਅਤ ਦਾ ਫਰਕ ਹੈ। ਸੋ ਇਹਨਾਂ ਦੇ ਪਿੱਛੇ ਨਾ ਲੱਗਿਓ। ਹਰਿਆਣੇ ਨੇ ਤੇ ਪੰਜਾਬ ਨੇ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ ਜੀ। ਛੋਟੇ ਵੱਡੇ ਭਾਈ ਆਪਾਂ, ਹਰਿਆਣਾ ਪੰਜਾਬ ਪਹਿਲਾਂ ਇਕੱਠੇ ਹੁੰਦੇ ਸੀ। ਪੰਜਾਬ ਨੇ ਵੀ ਕਾਂਗਰਸ ਨੂੰ ਮੌਕਾ ਦਿੱਤਾ ਕਈ ਵਾਰੀ, ਅਕਾਲੀ ਦਲ ਨੂੰ ਮੌਕਾ ਦਿੱਤਾ ਕਈ ਵਾਰੀ, ਅਕਾਲੀ ਦਲ ਦੇ ਨਾਲ ਭਾਜਪਾ ਇਕੱਠੀ ਹੋ ਗਈ, ਮੌਕਾ ਦਿੱਤਾ ਕਈ ਵਾਰੀ, ਬਾਰ-ਬਾਰ ਮੌਕਾ ਦਿੱਤਾ ਕਿ ਸ਼ਾਇਦ ਹੁਣ ਸੁਧਰ ਗਏ ਹੋਣਗੇ ਪੰਜ ਸਾਲਾਂ ਬਾਅਦ, ਗੱਲ ਨਹੀਂ ਬਣੀ। ਹਰਿਆਣੇ ਨੇ ਕਾਂਗਰਸ ਨੂੰ ਮੌਕਾ ਦਿੱਤਾ ਕਈ ਵਾਰੀ, ਭਾਜਪਾ ਨੂੰ ਮੌਕਾ ਦਿੱਤਾ ਕਈ ਵਾਰੀ, ਇਨੈਲੋ ਨੂੰ ਮੌਕਾ ਦਿੱਤਾ ਕਈ ਵਾਰੀ, ਫਿਰ ਦੁਬਾਰਾ ਮੌਕਾ ਦਿੱਤਾ ਸ਼ਾਇਦ ਸੁਧਰ ਗਏ ਹੋਣ, ਗੱਲ ਨਹੀਂ ਬਣੀ। ਸੋ ਆਪਣਾ ਤਾਂ ਸਾਰਾ ਕੁਝ ਸਾਂਝਾ ਹੈ। ਉਹ ਤੋਂ ਬਾਅਦ ਫਿਰ ਪੰਜਾਬ ਵਾਲਿਆਂ ਨੇ ਦੋ ਹਜ਼ਾਰ ਬਾਈ ਚ ਇੱਕ ਮੌਕਾ ਦਿੱਤਾ, ਇੱਕ ਸੌ ਸਤਾਰਾਂ ਚੋਂ ਬਾਨਵੇਂ। ਅੱਜ ਉਹ ਦੋਨੇ ਪਾਰਟੀਆਂ ਕਿਤੇ ਲੱਭਦੀਆਂ ਨਹੀਂ, ਅੱਧੇ ਜੇਲ੍ਹ 'ਚ ਨੇ, ਅੱਧੇ ਜਾਣ ਦੀ ਤਿਆਰੀ 'ਚ ਨੇ। ਜੋ ਉਹਨਾਂ ਨੇ ਪੈਸਾ ਲੁੱਟਿਆ, ਜੋ ਲੋਕਾਂ ਦਾ ਖੂਨ ਨਿਚੋੜਿਆ, ਉਹਦਾ ਹਿਸਾਬ ਲੈ ਰਿਹਾ ਮੈਂ। ਹਰ ਦੂਜੇ ਤੀਜੇ ਦਿਨ ਪੜ੍ਹਦੇ ਹੋਵੋਗੇ ਕਿ ਪੰਜਾਬ 'ਚ ਫਲਾਨਾ ਫੜ ਲਿਆ ਰਿਸ਼ਵਤ, ਪੁਰਾਣੀ ਲਈ ਹੋਈ, ਪੁਰਾਣੀ ਲਈ ਹੋਈ ਰਿਸ਼ਵਤ। ਜੇ ਅੱਜ ਤੋਂ ਦਸ ਸਾਲ ਪਹਿਲਾਂ ਵੀ ਪੈਸਾ ਲੁੱਟਿਆ ਨਾ ਲੋਕਾਂ ਦਾ, ਵਿਆਜ ਸਮੇਤ ਵਾਪਸ ਕਰਵਾਉਂਗਾ ਮੈਂ, ਵਿਆਜ ਸਮੇਤ ਖਜ਼ਾਨੇ 'ਚ ਲੈ ਕੇ ਆਉਂਗਾ, ਪੰਜਾਬ ਦੇ ਖਜ਼ਾਨੇ 'ਚ। ਫਿਰ ਦੁਬਾਰਾ ਆਪਣੇ ਦੋਸਤਾਂ ਨੂੰ ਫੋਨ ਕਰ ਲਿਓ ਕਿ ਭਗਵੰਤ ਮਾਨ ਆ ਕੇ ਭੇਵੇ ਕਹਿ ਕੇ ਗਿਆ ਸੀ ਕਿ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ ਪੰਜਾਬ 'ਚ, ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਪੁੱਛ ਲਿਓ, ਦੋ ਸਾਲ ਹੋ ਗਏ, ਜੁਲਾਈ ਦਾ ਕੀਤਾ ਹੋਇਆ, ਜੁਲਾਈ ਦਾ। ਦਿੱਲੀ ਦੇ ਵਿੱਚ ਵੀ ਇਹੀ ਹੈ। ਹਰਿਆਣੇ ਦੇ ਇੱਕ ਪਿੰਡ ਸ਼ਿਵਾਨੀ, ਹਿਸਾਰ ਕੋਲੇ ਸ਼ਿਵਾਨੀ ਪਿੰਡ ਹੈ, ਉੱਥੇ ਦੇ ਇੱਕ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਪੈਦਾ ਹੋਇਆ। ਆਮ ਬੱਚਾ ਜਿਵੇਂ ਹੁੰਦਾ ਪਿੰਡਾਂ 'ਚ ਜਿਵੇਂ ਬੱਚੇ ਹੁੰਦੇ ਨੇ, ਹੱਸਦਾ ਖੇਡਦਾ, ਪੜ੍ਹਾਈ ਲਿਖਾਈ ਕਰ ਲਈ, ਬਹੁਤ ਵੱਡਾ ਅਫਸਰ ਬਣ ਗਿਆ। ਪਰ ਅਫਸਰੀ ਨਹੀਂ ਕੀਤੀ। ਕਹਿੰਦਾ ਅਫਸਰੀ ਕਰਕੇ ਤਾਂ ਮੈਂ ਆਪਦਾ ਘਰ ਭਰ ਸਕਦਾ, ਲੋਕਾਂ ਦੇ ਘਰ ਮੇਰੇ ਸਾਹਮਣੇ ਲੁੱਟੇ ਜਾ ਰਹੇ ਨੇ, ਇਸ ਕਰਕੇ ਮੈਂ ਅਫਸਰੀ ਛੱਡ ਕੇ ਰਾਜਨੀਤੀ ਚ ਆਉਣਾ, ਮੈਂ ਲੀਡਰਾਂ ਨੂੰ ਸਿੱਧੇ ਕਰਨ ਦਾ ਕੰਮ ਕਰੂੰਗਾ। ਉਹਨੇ ਆਮ ਆਦਮੀ ਪਾਰਟੀ ਬਣਾਈ, ਦਿੱਲੀ ਦਾ ਤਿੰਨ ਵਾਰੀ ਮੁੱਖ ਮੰਤਰੀ ਬਣ ਗਿਆ, ਹਰਿਆਣੇ ਦਾ ਲਾਲ ਕੇਜਰੀਵਾਲ। ਕੇਜਰੀਵਾਲ ਸਾਹਿਬ ਨੇ काम की राजनीति की है, नाम की राजनीति नहीं की।
आप बता दीजिए मुझे, कोई पार्टी आके ये बोलती है कि स्कूल बना देंगे? नहीं बोलते जी। कोई पार्टी आके आपको बताती है कि अस्पताल बना देंगे? नहीं बोलते जी। कोई पार्टी कहती है बिजली फ्री कर देंगे? नहीं जी। कोई पार्टी कहती है कि राशन आपके घर पे मिलेगा? नहीं जी। कोई पार्टी कहती है कि जाति प्रमाण पत्र बनाना है, आधार कार्ड बनाना है, कुछ भी बनाना है, सरकारी अफसर आपके घर पे आके आपके कागज लेके जाएंगे? नहीं बोलते जी। वो धर्म की राजनीति करते हैं। मैं इस समाज से हूं, वो इस समाज से है।